ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਵੀਰ ਗੁਰਤੇਜ ਸਿੰਘ ਗਿੱਲ, ਪਿੰਡ Naruana, ਜ਼ਿਲ੍ਹਾ ਬਠਿੰਡਾ, Gill pig farm. Gill pig farm ਤੋਂ ਆਪਾਂ ਅੱਜ ਇੱਕ ਤੁਹਾਨੂੰ ਵੀਡੀਓ ਪਾ ਰਹੇ ਹਾਂ ਬਣਾ ਕੇ, ਜਿਹੜਾ ਕਿ ਪਿਗ ਫਾਰਮ ਦੇ ਰਿਲੇਟਡ ਕਾਫੀ ਚੀਜ਼ਾਂ ਗਲਤ ਵੀ ਹੋ ਰਹੀਆਂ ਤੇ ਸਹੀ ਵੀ ਹੋ ਰਹੀਆਂ। ਇਹਦੇ ਬਾਰੇ ਆਪਾਂ ਤੁਹਾਨੂੰ ਵੀਡੀਓ ਪਾ ਰਹੇ ਹਾਂ ਜਿਹੜੀ, ਇਹਦੇ ਬਾਰੇ ਇਹ ਦੱਸਣਾ ਹੈ ਵੀ ਮੇਰੇ ਵੀਰ, ਜਿਹੜੇ ਜਿਹੜੇ ਬੰਦੇ ਹੁਣ ਇਸ ਟਾਈਮ ਨਵੇਂ ਬੰਦੇ ਬਹੁਤ ਫਾਰਮਾਂ ਦੇ ਵਿੱਚ, ਸੌਰੀ, ਸ਼ੁਰੂਆਤ ਕਰ ਰਹੇ ਹੈ ਵੀ ਨਵੇਂ ਫਾਰਮ ਬਣਾਉਣ ਲਈ ਹਰ ਰੋਜ਼ ਫੋਨ ਆਉਂਦੇ ਆ, ਬਾਈ ਜੀ ਫਾਰਮ ਪਾਉਣਾ ਹੈ, ਕਿੱਦਾਂ ਕੰਮ ਹੈ। ਕਈ ਆਦਮੀ ਕੀ ਕਰਦੇ ਆ, ਫਾਰਮ ਵੀਡੀਓ ਦੇਖ ਦੇਖ, ਜਿਵੇਂ YouTube ਤੇ ਵੀਡੀਓ ਪਾ ਰਹੇ ਆ ਲੋਕ ਧੜਾ ਧੜ, ਹਾਂਜੀ ਇਹਨਾਂ 'ਚ ਬਹੁਤ ਕਮਾਈ ਆ, ਆਏਂ ਆ। ਜੋ ਕਮਾਈ ਹੈਗੀ ਹੈ, ਕਮਾਈ ਤਾਂ ਬਾਈ ਜੀ ਦੇਖੋ ਹਰੇਕ ਚੀਜ਼ 'ਚ ਹੁੰਦੀ ਹੈ। ਜਿਹੜਾ ਵੀ ਬਿਜ਼ਨਸ ਹੈ, ਕਮਾਈ ਤਾਂ ਸਾਰੇ ਬਿਜ਼ਨਸਾਂ ਦੇ ਵਿੱਚ ਹੁੰਦੀ ਹੈ, ਫੇਰ ਹੀ ਉਹ ਬਿਜ਼ਨਸ ਚੱਲਦੇ ਆ। ਪਰ ਕਿ ਹਾਲਾਂਕਿ ਉਹ ਕਮਾਈ ਜਿਹੜੀ ਹੁੰਦੀ ਹੈ ਉਹ ਹਰੇਕ ਲਈ ਨਹੀਂ ਹੁੰਦੀ। ਜਿਵੇਂ ਕਿਸੇ ਨੂੰ ਕੋਈ ਬਿਜ਼ਨਸ ਸੂਟ ਕਰਦਾ, ਕਿਸੇ ਨੂੰ ਕੋਈ ਬਿਜ਼ਨਸ ਸੂਟ ਕਰਦਾ। ਜਿਵੇਂ ਬਾਕੀ ਕਿੱਦਾਂ ਦਾ ਤੁਹਾਡਾ ਸਿਸਟਮ ਹੈ, ਤੁਹਾਡਾ ਕਾਰੋਬਾਰ ਪਹਿਲਾਂ ਕੀ ਹੈ, ਉਹ ਕਈ ਵਾਰੀ ਬੰਦੇ ਨਾ ਆਪਦਾ ਵਧੀਆ ਕਾਰੋਬਾਰ ਛੱਡ ਕੇ ਇੱਧਰ ਆਈ ਜਾਂਦੇ ਆ। ਕਿਰਪਾ ਕਰਕੇ ਇਹਦਾ ਪ੍ਰੋਪਰ ਸਮਝ ਲੈਣਾ ਚਾਹੀਦਾ, ਇਕੱਲੇ YouTube ਤੇ ਵੀਡੀਓ ਦੇਖ ਕੇ। ਹੁਣ ਜਿਵੇਂ ਮੈਂ ਅੱਜ ਆਹ ਵੀਡੀਓ ਪਾ ਰਿਹਾ, ਕਈ ਬੰਦੇ ਕਹਿਣਗੇ ਵੀ ਯਾਰ ਇਹ ਵੀਡੀਓ ਪਾ ਰਿਹਾ, ਬਹੁਤ ਕਮਾਈ ਤਾਂ ਹੈਗੀ ਹੈ। ਬਾਈ ਜੀ ਮੇਰਾ ਕੰਮ ਇਹ ਵੀ ਨਹੀਂ ਕਹਿਣਾ ਵੀ ਤੁਸੀਂ ਨਾ ਬਣਾਓ ਫਾਰਮ, ਮੈਂ ਕਹਿਣਾ ਜ਼ਰੂਰ ਬਣਾਓ, ਪਰ ਕਿ ਪੂਰਾ ਪ੍ਰੋਪਰ ਕਿਸੇ ਫਾਰਮ ਨਾਲ ਅਟੈਚ ਹੋ ਕੇ ਉਹਦੇ ਤੋਂ ਪਤਾ ਕਰਕੇ ਫਿਰ ਤੁਸੀਂ ਫਾਰਮ ਚਾਲੂ ਕਰੋ। ਐਵੇਂ ਜਿਹੜਾ ਦੇਖੋ ਦੇਖ ਆਪਾਂ ਜਿਵੇਂ ਕੰਮ ਕਰਨਾ, ਇਹ 2019 ਦੇ 20 ਦੇ ਵਿੱਚ ਵੀ ਇਹੀ ਕੁਛ ਹੋਇਆ ਸੀ। 2019-20 ਦੇ ਵਿੱਚ ਬਹੁਤ ਜ਼ਿਆਦਾ ਪਿੱਗ ਫਾਰਮ ਬਣਿਆ ਸੀਗਾ, ਤਾਂ ਉਹ ਫਿਰ ਬਹੁਤ ਜ਼ਿਆਦਾ 22-23 ਦੇ ਵਿੱਚ ਆ ਕੇ ਖਤਮ ਹੋ ਗਿਆ। 22 ਦੇ ਵਿੱਚ ਆ ਕੇ ਬਿਲਕੁਲ ਖਤਮ ਹੋ ਗਿਆ। 2022 ਦੇ ਵਿੱਚ ਬਹੁਤ ਜ਼ਿਆਦਾ ਪਿੱਗ ਫਾਰਮ ਬੰਦ ਹੋਏ। ਉਸੇ ਤਰ੍ਹਾਂ ਹੀ ਆਪਾਂ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਵੀ ਵੀਰ ਬਣ ਕੇ ਜਿਹੜੇ ਵੀ ਬੰਦੇ ਨਵੇਂ ਆ ਰਹੇ ਆ, ਉਹ ਥੋੜ੍ਹਾ ਜਿਹਾ ਸੋਚ ਕੇ ਸਮਝ ਕੇ ਕੰਮ ਕਰੋ। ਐਦਾਂ ਨਾ ਵੀ ਵੇਖੋ ਹਾਂਜੀ ਬੱਚੇ ਇੰਨੇ ਦਿੰਦੀ ਹੈ, ਐਸ ਰੇਟ ਵਿਕਦਾ, ਇਹਦਾ ਰੇਟ ਬਹੁਤ ਹੋ ਗਿਆ। ਜੇ ਰੇਟ ਬਹੁਤ ਹੋ ਗਿਆ ਤਾਂ ਤੁਸੀਂ ਇਹ ਵੀ ਦੇਖੋ ਵੀ ਹੁਣ ਇਸ ਟਾਈਮ ਫਾਰਮਾਂ ਦੇ ਵਿੱਚ ਕਿੰਨਾ ਬੱਚਾ ਤਿਆਰ ਹੋ ਰਿਹਾ, ਬਹੁਤ ਜ਼ਿਆਦਾ। ਉਹਦੀ ਡਿਮਾਂਡ ਵੀ ਹੈਗੀ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਫਿਰ ਉੱਥੇ ਗੱਲ ਆ ਗਈ ਵੀ ਉਹ ਬਰੀਡ ਅੱਛੀ ਨਹੀਂ ਹੁੰਦੀ। ਆਪਾਂ ਮਿਕਸ ਬਰੀਡ ਸਭ ਕੁਛ ਜਿਵੇਂ ਵੀ ਆਉਂਦਾ ਦੱਬੀ ਆਉਣੇ ਆ, ਉਹ ਉੱਥੇ ਫਿਰ ਫਾਲਟ ਪੈ ਜਾਂਦਾ। ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ, ਪੂਰੀ ਤਜਰਬੇ ਨਾਲ ਕੰਮ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਓਕੇ ਵੀਰ ਜੀ, ਧੰਨਵਾਦ।